ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜਿਹੜੀ ਆ ਸ਼੍ਰੋਮਣੀ ਕਮੇਟੀ ਦੇ ਨਾਲ ਵੱਡੀ ਖਬਰ ਆ। ਖਬਰ ਕੀ ਆ, ਤੁਸੀਂ ਚੈਨਲਾਂ ਤੇ ਸੁਣ ਲਈ ਹੋਣੀ, ਪਰ ਜੋ ਅਸੀਂ ਸੁਣਾ ਰਹੇ ਆ ਤੁਹਾਨੂੰ ਉਹ ਨਹੀਂ ਸੁਣਿਆ ਹੋਣਾ, ਉਹ ਤੁਹਾਨੂੰ ਸੁਣਨ ਨੂੰ ਨਹੀਂ ਮਿਲੇਗਾ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਜੋ ਕਿ ਤੀਜੀ ਵਾਰ ਪ੍ਰਧਾਨ ਬਣੇ ਨੇ ਸ਼੍ਰੋਮਣੀ ਕਮੇਟੀ ਦੇ। ਹੁਣ ਜੇ ਮੈਂ ਇੱਥੇ ਗੱਲ ਕਰਾਂ, ਮੈਂ ਇਹਨੂੰ ਕਹੂੰਗਾ ਇਹ ਗੰਦੀ ਕਰਤੂਤ ਕੀਤੀ ਆ, ਮੈਂ ਇਹ ਲਫ਼ਜ਼ ਵਰਤੂੰਗਾ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਕਿਹਾ, ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ। ਤੇ ਅੱਜ ਔਰਤਾਂ ਦੀ ਹਰਜਿੰਦਰ ਸਿੰਘ ਧਾਮੀ ਨੇ ਜਿਹੜੀ ਕਦਰ ਕੀਤੀ ਹੈ ਬੀਬੀ ਜੰਗੀਰ ਕੌਰ ਨਾਲ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਜੰਗੀਰ ਕੌਰ ਦੇ ਵਿਚਾਰਾਂ ਨਾਲ ਸਹਿਮਤ ਵੀ ਨਹੀਂ, ਅਸੀਂ ਧਾਮੀ ਦੇ ਵਿਚਾਰਾਂ ਨਾਲ ਸਹਿਮਤ ਵੀ ਨਹੀਂ, ਪਰ ਜਿੱਥੇ ਗੱਲ ਆਉਂਦੀ ਆ ਔਰਤ ਤੇ, ਜਿੱਥੇ ਗੱਲ ਆਉਂਦੀ ਸਾਡੀਆਂ ਧੀਆਂ ਭੈਣਾਂ ਮਾਵਾਂ ਤੇ, ਤੇ ਉੱਥੇ ਸਾਨੂੰ ਬੋਲਣ ਦਾ ਅਧਿਕਾਰ ਆ ਤੇ ਹੱਕ ਵੀ ਆ, ਜੱਜ ਕੇ ਬੋਲਣਾ ਵੀ ਚਾਹੀਦਾ। ਇਹ ਨਾ ਸੋਚੋ ਕਿ ਬਗਾਨੇ ਦੀ ਧੀ ਆ, ਫਲਾਨੇ ਦੀ, ਜਾਂ ਸਾਡੀ ਉਹਦੇ ਨਾਲ ਬਣਦੀ ਨਹੀਂ, ਜਾਂ ਸਾਡੇ ਵਿਚਾਰ ਨਹੀਂ ਰਲਦੇ, ਉਹ ਵੱਖਰੀ ਗੱਲ ਆ। ਪਰ ਹਰਜਿੰਦਰ ਸਿੰਘ ਧਾਮੀ ਨੇ, ਤੁਹਾਨੂੰ ਪਹਿਲਾਂ ਮੈਂ ਉਹਦੀ ਆਡੀਓ ਸੁਣਾ ਦਾਂ। ਗੁਰਿੰਦਰ ਸਿੰਘ ਕੋਟਕਪੂਰਾ ਜੋ ਲੰਮੇ ਸਮੇਂ ਤੋਂ ਪੱਤਰਕਾਰੀ ਕਰਦੇ ਆ ਰਹੇ ਨੇ, ਉਹਨਾਂ ਨੇ ਫੋਨ ਤੇ ਫੋਨ ਲਾਇਆ, ਹਰਜਿੰਦਰ ਸਿੰਘ ਧਾਮੀ ਨੂੰ ਜਾਣਨਾ ਚਾਹਿਆ ਤੇ ਉਹਨਾਂ ਨੇ ਵਿੱਚ ਜੋ ਗੱਲ ਛੇੜੀ ਆ ਉਹ ਤੁਹਾਨੂੰ ਪਹਿਲਾਂ ਸੁਣਾਉਣਾ, ਫਿਰ ਗੱਲਬਾਤ ਕਰਦੇ ਆ। ਤੇ ਹੁਣ ਹਰਜਿੰਦਰ ਸਿੰਘ ਧਾਮੀ ਦੇ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧਦੀਆਂ ਨਜ਼ਰ ਆ ਰਹੀਆਂ ਨੇ। ਪਹਿਲਾਂ ਤੁਹਾਨੂੰ ਮੈਂ ਉਹ ਆਡੀਓ ਸੁਣਾ ਦਾਂ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਹੈਲੋ।
ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਮੈਂ ਗੁਰਿੰਦਰ ਸਿੰਘ ਬੋਲਦਾ ਕੋਟਕਪੂਰਾ ਤੋਂ।
ਹਾਂਜੀ।
ਪ੍ਰਧਾਨ ਜੀ, ਬੇਨਤੀ ਇਸ ਤਰ੍ਹਾਂ ਹੈ ਬਈ ਤਖਤਾਂ ਦੇ ਜਥੇਦਾਰ ਸਾਹਿਬਾਨ ਨੇ ਤਿੰਨ ਦਿਨਾਂ ਦਾ ਦਿੱਤਾ ਸੀ ਵੀ ਤਿੰਨ ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕੀਤੇ ਜਾਣ।
ਉਹ ਵਧਾ ਤੇ ਜੀ ਦਿਨ ਉਹਨਾਂ ਨੇ।
ਨਹੀਂ, ਉਹ ਕਹਿੰਦੇ ਨਾ ਬਾਅਦ ਚ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਇਹ ਹੁੰਦਾ ਹੈ। ਅੱਜ ਤਾਈਂ ਕਿਸੇ ਹੁਕਮਨਾਮੇ 'ਚ ਨਾ ਸੋਧ ਹੋਈ ਨਹੀਂ।
ਨਹੀਂ ਹੁੰਦੇ, ਕੱਲਾ ਕੱਲਾ ਜਥੇਦਾਰ ਕਰਦਾ ਰਿਹਾ। ਇਹ ਤਾਂ ਪੰਜਾਂ ਵਾਲੀ ਵਿਧੀ ਆਪਾਂ ਹੁਣ ਬਣਾ ਲਈ ਆ।
ਅੱਛਾ ਜੀ।
ਜਥੇਦਾਰ ਗੁਰਦਿਆਲ ਸਿੰਘ ਨਰੋਹਾ ਕੱਲਾ ਕਰਦਾ ਰਿਹਾ, ਬਹੁਤ ਸਾਰੇ ਹੁਕਮਨਾਮੇ ਕੱਲੇ ਜਥੇਦਾਰ ਸਿੰਘ ਸਾਹਿਬ ਆਪੇ ਕਰਦਾ ਰਿਹਾ ਇਹ ਤਾਂ ਹੁਣ ਆਪਾਂ ਪੰਜਾਂ ਨੇ ਬਣਾ ਲਈ, ਪਰ ਉਹਨੇ ਲਿਖ ਕੇ ਅਕਾਲ ਤਖਤ ਨੂੰ ਦਿੱਤਾ ਇਹਨਾਂ ਨੂੰ ਵੀ ਤੱਕ।
ਜੀ। ਨਹੀਂ, ਇਹ ਪ੍ਰਧਾਨ ਜੀ ਕਾਰਨ ਕੀ ਹੋਇਆ? ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ।
ਪਤਾ ਨਹੀਂ, ਮੇਰੇ ਜਰੀਏ ਤਾਂ ਹੋਇਆ ਨਹੀਂ। ਇਹ ਤਾਂ ਹੁਣ ਇਹ ਜਿਹੜਾ ਨੇ ਦਿਖਾਇਆ ਤੱਕ ਰਿਹਾ, ਇਹਨਾਂ ਨੂੰ ਪਤਾ ਹੋਣਾ।
ਨਹੀਂ, ਦੂਜੇ ਤੁਹਾਡੇ ਨਾਲ ਬੀਬੀ ਜਗੀਰ ਕੌਰ ਜੀ ਨਾਲ ਗੱਲ ਹੋਈ, ਉਹ ਕਹਿੰਦੇ ਇਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ, ਹੋਰ ਤਾਂ
ਮਾਰਦੀ ਕੁੱਤੀ ਔਰਤ ਸਾਲੀ, ਕਸਮ ਖਾ ਲੈ ਘਰ ਆ ਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ।
ਨਹੀਂ ਨਹੀਂ, ਚਲੋ ਮੈਂ ਤਾਂ ਤੁਹਾਡੇ ਤੋਂ ਸੁਣ
ਉਹਦਾ ਸਾਲੀ ਕਹੂਗੀ ਮੈਂ ਕੀ ਮੈਂ ਗੱਲ ਨਹੀਂ ਤੇਰੇ ਨਾਲ ਕਰਨੀ ਇਸ ਗੱਲ ਦੇ ਉੱਤੇ, ਤੂੰ ਮੇਰੇ ਲੜਾਈ ਕਰਾਉਣੀ ਜਗੀਰ ਕੌਰ ਦੀ।
ਨਹੀਂ, ਚਲੋ ਆਪਾਂ ਇਸ ਤੇ ਨਹੀਂ,
ਧਾਮੀ ਨੂੰ ਕੀ ਪਤਾ, ਧਾਮੀ ਦੇ ਮੈਨੂੰ ਤਾਂ ਇਸ ਗੱਲ ਦੀ ਇਲਮ ਨਹੀਂ ਕੋਈ ਤਾਂ ਕੀ ਹੋਣ ਡਿਆ ਤੇ ਕੀ ਨਹੀਂ ਹੋਇਆ। ਉਹ ਕੱਲ ਨੂੰ ਕਹੂਗੀ ਮੈਂ ਹੁਕਮਨਾਮੇ ਵੀ ਧਾਮੀ ਨੇ ਕਰਾਤੇ, ਫਿਰ ਮੰਨ ਲਓਗੇ ਤੁਸੀਂ ਗੱਲ?
ਚਲੋ ਆਪਾਂ ਇਸ ਆਪਾਂ ਸਾਰੇ ਇਸ ਵਿਸ਼ੇ 'ਚ ਨਹੀਂ ਪੈਂਦੇ ਪ੍ਰਧਾਨ ਜੀ।
ਉਹ ਨਹੀਂ ਵਿਸ਼ੇ ਤੇ ਨਹੀਂ, ਫਿਰ ਮੈਂ ਨੀ।
ਸੁਣ ਲਈ ਤੁਸੀਂ ਜੀ, ਆਹ ਕਰਤੂਤ ਆ। ਆਪਣੇ ਆਪ ਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਇਆ ਬਾਦਲ ਕਿਆ ਨੇ। ਇਹਨਾਂ ਦੇ ਸਾਰਾ ਜਿੰਨਾ ਲੁੰਗ ਲਾਣਾਗਾ ਸਾਰਾ ਇਹੋ ਜਿਹੇ ਗੰਦ ਪਿੱਲ ਨਾਲ ਭਰਿਆ ਪਿਆਗਾ। ਫਿਰ ਕਹਿੰਦੇ ਹੋ ਕਿ ਸ਼੍ਰੋਮਣੀ ਕਮੇਟੀ ਨੂੰ ਨਿੰਦਦੇ ਹੋ ਤੁਸੀਂ। ਸ਼੍ਰੋਮਣੀ ਕਮੇਟੀ ਦੇ ਵਿੱਚ ਮਸੰਦ ਪੈਦਾ ਹੋਏ ਨੇ, ਜਦੋਂ ਮਸੰਦ ਬੈਠੇ ਹੋਣ ਇਹੋ ਜਿਹੇ ਤਾਂ ਫਿਰ ਇਹ ਨਿੰਦਣਾ ਥੋੜ੍ਹੀ ਹੈ। ਇਹ ਇਹ ਤਾਂ ਮੂੰਹ ਤੇ ਚਪੇੜ ਮਾਰਨ ਵਾਲੀ ਗੱਲ ਆ ਸਾਡੀ ਜਿਹੜੀ ਹੈਗੀ ਆ। ਬੋਲਣ ਦੀ ਦੇਖੋ, ਬੱਚਾ ਵੀ ਨਹੀਂ ਇਸ ਤਰ੍ਹਾਂ ਕਹਿ ਸਕਦਾ। ਉਹ ਜੇ ਤੂੰ ਪ੍ਰਧਾਨ ਆ ਘੱਟੋ ਘੱਟ ਸ਼੍ਰੋਮਣੀ ਕਮੇਟੀ ਦਾ, ਤੇ ਇੰਨੀ ਕੁ ਤਾਂ ਬੰਦੇ ਨੂੰ ਅਕਲ ਆਉਣੀ ਚਾਹੀਦੀ ਆ ਕਿ ਅੱਜ ਕੱਲ੍ਹ ਹਰੇਕ ਕੋਲੇ ਮੋਬਾਇਲ ਆ, ਰਿਕਾਰਡਿੰਗ ਹੁੰਦੀ ਆ। ਜੇ ਤੁਹਾਡੇ ਅੰਦਰ ਅੱਗ ਬਲਦੀ ਆ, ਉਹਨੂੰ ਬਾਹਰ ਪਤਾ ਲੱਗ ਗਿਆ ਕਿ ਮੂੰਹ ਰਾਹੀਂ ਨਿਕਲ ਗਈ ਤੁਹਾਡੇ ਅੰਦਰ। ਹੁਣ ਇਹਦਾ ਨੋਟਿਸ ਦਿੱਤਾ, ਉਹ ਤੁਹਾਨੂੰ ਸੁਣਾਉਣੇ ਆ। ਹੁਣ ਇਹਦੀ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਧਾਮੀ ਦੀਆਂ ਵਧਣੀਆਂ ਵੀ ਚਾਹੀਦੀਆਂ ਨੇ, ਕਿਉਂਕਿ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਇੱਕ ਨੋਟਿਸ ਜਾਰੀ ਕੀਤਾ ਹੈਗਾ, ਉਹ ਤੁਹਾਨੂੰ ਪੜ੍ਹ ਕੇ ਸੁਣਾਉਣੇ ਆ ਕਿ ਉਹਨਾਂ ਨੇ ਕੀ ਹਰਜਿੰਦਰ ਸਿੰਘ ਧਾਮੀ ਨੂੰ ਕਿੰਨੇ ਦਿਨਾਂ ਦੇ ਅੰਦਰ ਅੰਦਰ ਸੂ ਕੋਰਟ ਨੋਟਿਸ ਜਿਹੜਾ ਦਿੱਤਾ ਗਾ, ਉਹਦਾ ਜਵਾਬ ਦੇਣ ਲਈ ਕਿਹਾ ਗਾ। ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਜੋ ਫੋਨ ਤੇ ਗੱਲਬਾਤ ਕਰਦੇ ਬੀਬੀ ਜੰਗੀਰ ਕੌਰ ਨੂੰ ਗਾਲਾਂ ਕੱਢੀਆਂ ਸੀ, ਉਸ ਦਾ ਸੋ ਕੋਰਸ ਨੋਟਿਸ ਜਾਰੀ ਕਰ ਦਿੱਤਾ। ਮਹਿਲਾ ਕਮਿਸ਼ਨ ਦਾ ਕਹਿਣਾ ਕਿ ਧਾਮੀ ਨੇ ਔਰਤਾਂ ਪ੍ਰਤੀ ਜੋ ਗਲਤ ਟਿੱਪਣੀ ਕੀਤੀ ਆ, ਉਸ ਨੂੰ ਲੈ ਕੇ ਜਿਹੜਾ ਇੱਕ ਨੋਟਿਸ ਜਾਰੀ ਕੀਤਾ ਗਾ, ਜਿਹੜਾ ਚਾਰ ਦਿਨਾਂ ਦੇ ਅੰਦਰ ਅੰਦਰ ਹਰਜਿੰਦਰ ਸਿੰਘ ਧਾਮੀ ਨੂੰ ਜਵਾਬ ਦੇਣਾ ਪਵੇਗਾ ਤੇ ਮਹਿਲਾ ਕਮਿਸ਼ਨ ਦੇ ਦਫ਼ਤਰ ਦੇ ਵਿੱਚ ਆ ਕੇ ਉਹਨਾਂ ਨੂੰ ਆਪਣਾ ਸਪਸ਼ਟੀਕਰਨ ਦੇਣਾ ਪਵੇਗਾ। ਕਾਬਲੇ ਗੌਰ ਹੈ ਕਿ ਦੂਜੇ ਪਾਸੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਬੀਬੀ ਜੰਗੀਰ ਕੌਰ ਅਤੇ ਸਮੁੱਚੀ ਔਰਤ ਜਾਤ ਤੋਂ ਬੇਸ਼ੱਕ ਮਾਫੀ ਮੰਗ ਲਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜਥੇਦਾਰਾਂ ਨੂੰ ਲਿਖਤੀ ਤੌਰ ਤੇ ਵੀ ਮਾਫੀ ਮੰਗ ਲਈ ਉਹਨੇ, ਤੇ ਉਹਨਾਂ ਨੇ ਕਿਹਾ ਕਿ ਸ੍ਰੀ ਅਕਾਲ ਸਾਹਿਬ ਉੱਤੇ ਅਸੀਂ ਲਿਖਤੀ ਤੌਰ ਤੇ ਮਾਫੀ ਮੰਗ ਕੇ ਆਏ ਹਾਂ, ਤੇ ਉਹਨਾਂ ਨੇ ਆਦੇਸ਼ ਵੀ ਕੀਤਾ ਜਥੇਦਾਰਾਂ ਨੇ। ਹੁਣ ਤੁਸੀਂ ਇਹ ਦੇਖ ਲਓ ਇਹੋ ਜਿਹੀਆਂ ਗਾਲਾਂ ਕੱਢ ਕੇ ਬੰਦੇ ਮਾਰ ਕੇ ਜਣਾ ਖਣਾ ਅਕਾਲ ਤਖਤ ਤੇ ਪੁੱਜ ਜਾਂਦਾ, ਉੱਥੇ ਜਾ ਕੇ ਮਾਫੀ ਮੰਗ ਕੇ ਸਾਫ਼ ਹੋ ਜਾਂਦੇ ਨੇ। ਪਹਿਲਾਂ ਇਹਨਾਂ ਨੇ ਸੁਖਬੀਰ ਬਾਦਲ ਨੂੰ ਦੁੱਧ ਧੋਤਾ ਬਣਾ ਦਿੱਤਾ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆਪਣੇ ਹੱਕ ਅੱਖੀਂ ਵੇਖੀ, ਅੱਖੀਂ ਕਰਾਈ, ਫੋਨ ਰਾਹੀਂ ਕਰਦੀ ਤੇ ਕਰਾਇਆ ਦੇਖਣਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਸਿੱਖ ਕੌਮ ਦੇ ਵਿੱਚ ਜ਼ੁਲਮ ਕਰਨਾ ਤੇ ਜ਼ੁਲਮ ਸਹਿਣਾ ਵੀ ਉਸ ਤੋਂ ਵੱਡਾ ਪਾਪ ਆ। ਇੱਕ ਪਾਸੇ ਬੰਦਾ ਜ਼ੁਲਮ ਕਰੀ ਜਾਂਦਾ, ਇੱਕ ਪਾਸੇ ਬੰਦਾ ਉਹ ਜ਼ੁਲਮ ਕਰਦੇ ਨੂੰ ਦੇਖੀ ਜਾਂਦਾ, ਉਸ ਤੋਂ ਵੱਡਾ ਪਾਪ ਉਸ ਨੂੰ ਲੱਗਦਾ ਗਾ। ਤੇ ਬਾਦਲ ਕਹਿੰਦੇ ਸਾਰਾ ਕੁਝ ਕੀਤਾ ਗਾ। ਤੇ ਫੇਰ ਕਹਿੰਦੇ ਆ ਜੀ ਨਰੈਣ ਸਿੰਘ ਚੌੜਾ ਨੇ ਇਹ 'ਤੇ ਹਮਲਾ ਕਰ ਦਿੱਤਾ। ਹੁਣ ਤੁਹਾਡੀ ਬੋਲਬਾਣੀ ਦੇਖ ਲਓ ਔਰਤਾਂ ਪ੍ਰਤੀ ਕਿਹੋ ਜਿਹੀ ਆ। ਤੇ ਬੰਦਾ ਫਿਰ ਅੱਕਿਆ, ਫਿਰ ਜੇਕਰ ਤੁਹਾਨੂੰ ਕੁਛ ਕਹਿੰਦਾ ਗਾ, ਫਿਰ ਤੁਹਾਨੂੰ ਜੈਡ ਸੁਰੱਖਿਆ ਮਿਲਦੀਆਂ ਨੇ, ਸਿਕਿਉਰਟੀਆਂ ਮਿਲਦੀਆਂ ਨੇ, ਫਿਰ ਤੁਹਾਨੂੰ ਉੱਚੀਆਂ ਪਦਵੀਆਂ ਮਿਲਦੀਆਂ ਨੇ। ਇਹ ਇਹ ਹਾਲ ਆ ਸਾਡਾ ਅੱਜ ਪੰਜਾਬ ਦਾ, ਇਹ ਹਾਲ ਆ ਸਾਡੇ ਸਿੱਖਾਂ ਦਾ। ਬੇਸ਼ੱਕ ਅਸੀਂ ਇਹਨਾਂ ਨੂੰ ਸਿੱਖ ਨਹੀਂ ਮੰਨਦੇ, ਜਿਹੜੇ ਮੰਨਦੇ ਆ ਉਹ ਠੀਕ ਆ, ਸਿੱਖ ਕਹਾਉਣ ਦੇ ਲਾਇਕ ਨਹੀਂ ਇਹ ਬੰਦੇ। ਵੀ ਪਤੰਦਰਾ ਘੱਟੋ ਘੱਟ ਤੂੰ ਉਹ ਮਰਜ਼ਾਦਾ ਨੂੰ ਤਾਂ ਧਿਆਨ ਦੇ ਵਿੱਚ ਰੱਖ ਲਾ। ਫਿਰ ਸਾਡੇ ਸਾਡੇ ਵਰਗਿਆਂ ਨੂੰ ਕਿਉਂ ਇਹੋ ਜਿਹੀਆਂ ਗੱਲਾਂ ਕਰਨੀਆਂ ਪੈਂਦੀਆਂ? ਕਿਉਂਕਿ ਤੁਸੀਂ ਪਹਿਲਾਂ ਸ਼ੁਰੂਆਤ ਕਰਦੇ ਹੋ, ਫਿਰ ਸਾਨੂੰ ਬੋਲਣਾ ਪੈਂਦਾ, ਤੁਹਾਡੇ ਲਹਿਜੇ ਵਿੱਚ ਤੁਹਾਨੂੰ ਉਹੋ ਜਿਹੀ ਗੱਲ ਸਮਝਾਉਣੀ ਪੈਂਦੀ ਆ। ਤੇ ਇਸ ਤਰ੍ਹਾਂ ਗਾਲਾਂ ਕੱਢਣੀਆਂ ਇੱਕ ਔਰਤ ਨੂੰ। ਹੁਣ ਬੀਬੀ ਜੰਗੀਰ ਕੌਰ ਦਾ ਬਿਆਨ ਆ ਰਿਹਾ, ਕਹਿੰਦੀ ਜੇ ਮੈਨੂੰ ਕੱਢੀਆਂ ਹੁੰਦੀਆਂ ਮੌਕੇ ਤੇ ਗਾਲਾਂ ਇਹੋ ਜਿਹੀਆਂ, ਮੈਂ ਤਾਂ ਫੜ ਕੇ ਜਬਾੜਾ ਪਾੜ ਦਿੰਦੀ, ਕਹਿੰਦੀ ਇਹਦਾ। ਹੁਣ ਬੀਬੀ ਜੰਗੀਰ ਕੌਰ ਤੋਂ ਤਰ੍ਹਾਂ ਤਰ੍ਹਾਂ ਦੇ ਸੁਣ ਰਿਹਾ ਗਾ, ਹੁਣ ਸ਼ਰਮ ਮੰਨ ਮਾੜੀ ਮੋਟੀ। ਹੁਣ ਪ੍ਰਧਾਨ ਰਹਿਣ ਦੇ ਲਾਇਕ ਹੈਗਾ ਕਿ ਨਹੀਂ ਹੈਗਾ ਗਾ? ਪਹਿਲੀ ਗੱਲ ਤਾਂ ਇਹਨੂੰ ਆਪਣੇ ਆਪ ਅਸਤੀਫਾ ਦੇਣਾ ਚਾਹੀਦਾ ਗਾ। ਦੂਸਰੀ ਗੱਲ, ਸ਼੍ਰੋਮਣੀ ਕਮੇਟੀ ਦੇ ਮੈਂਬਰ ਕਿੱਥੇ ਨੇ? ਸੁੱਤੇ ਪਏ ਨੇ। ਇਹ ਤੋਂ ਅਸਤੀਫਾ ਦੱਸੋ ਕਿਉਂ ਨਹੀਂ ਉਹ ਕਰਦੇ ਹਾਲੇ ਤੱਕ? ਇਹ ਲਾਇਕ ਹੈਗਾ ਪ੍ਰਧਾਨਗੀ ਦਾ? ਚੱਕ ਕੇ ਪ੍ਰਧਾਨ ਬਣਾ ਦਿੰਦੇ ਜਣੇ ਖਣੇ ਨੂੰ, ਬੋਲਣ ਦੀ ਜਿਹਨੂੰ ਤਮੀਜ਼ ਨਹੀਂ, ਜਿਹਨੂੰ ਔਰਤ ਜਿਹੜਾ ਬੀਬੀ ਜੰਗੀਰ ਕੌਰ ਨੂੰ ਇੰਨੇ ਸ਼ਬਦ ਬੋਲਦਾ, ਜੇ ਇੱਥੇ ਜੰਗੀਰ ਕੌਰ ਬੀਬੀ ਨਾ ਵੀ ਹੁੰਦੀ, ਜੇ ਕਿਸੇ ਨੂੰ ਹੋਰ ਵੀ ਬੋਲਦਾ ਇਹੀ ਸ਼ਬਦ, ਤਾਂ ਅਸੀਂ ਫੇਰ ਵੀ ਇਹੀ ਗੱਲਾਂ ਕਹਿਣੀਆਂ ਸੀ। ਵੀ ਮੈਂ ਪਹਿਲਾਂ ਵੀ ਕਿਹਾ ਕਿ ਲੱਖ ਵਖਰੇਵੇਂ ਆਪਣੇ ਹੋ ਸਕਦੇ, ਬੋ ਆਪਣੇ ਨਾ ਬੋਲੋ ਇੱਕ ਦੂਜੇ ਨਾਲ, ਪਰ ਇਸ ਤਰ੍ਹਾਂ ਕਿਸੇ ਨੂੰ ਔਰਤ ਨੂੰ ਮੰਦੀ ਸ਼ਬਦਾਵਲੀ ਬੋਲਣੀ, ਸਾਡੇ ਗੁਰੂਆਂ ਨੇ ਤਾਂ ਕਿਹਾ ਔਰਤ ਦਾ ਸਤਿਕਾਰ ਕੀਤਾ। ਇਹ ਬੰਦੇ ਦੇਖ ਲਓ ਬਾਹਰ ਆਏ ਸਾਡੇ ਤਖਤਾਂ ਤੇ ਬੈਠੇ ਨੇ। ਇਹ ਇਹ ਦਰਬਾਰ ਸਾਹਿਬ ਦਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ, ਵਕੀਲ ਆ, ਨਾਲੇ ਪੜ੍ਹਿਆ ਲਿਖਿਆ।
ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਨਾ ਮੈਂ ਜੰਗੀਰ ਕੌਰ ਦੇ ਵਿਚਾਰਾਂ ਨਾਲ ਸਹਿਮਤ ਹਾਂ ਤੇ ਨਾ ਹੀ ਮੈਂ ਧਾਮੀ ਦੇ ਤੇ ਨਾ ਹੀ ਸ਼੍ਰੋਮਣੀ ਕਮੇਟੀ ਦੇ ਦੂਜਿਆਂ ਨਾਲ, ਤੀਜਿਆਂ ਨਾਲ। ਇਹ ਮਸੰਦ ਪੈਦਾ ਹੋਏ ਹੋਏ ਨੇ। ਇਹ ਮਸੰਦ ਗੁਰੂ ਗੋਬਿੰਦ ਸਿੰਘ ਜੀ ਦੇ ਕੜਾਹਿਆਂ ਵਿੱਚ ਤਲੇ ਹੋਏ ਸੀ, ਉਹ ਤਲ ਤਲ ਕੇ ਇਹਨਾਂ ਨੂੰ ਖਤਮ ਕਰਨਾ ਪਊਗਾ। ਜਿਸ ਤਰ੍ਹਾਂ ਇਹਨਾਂ ਦੀ ਬੋਲਬਾਣੀ ਹੈ, ਜਿਸ ਤਰ੍ਹਾਂ ਇਹ ਸਿੱਖਾਂ ਦੇ ਨਾਲ ਵਤੀਰਾ ਕਰ ਰਹੇ ਨੇ, ਸਿੱਖ ਕੌਮ ਦਾ ਘਾਣ ਕਰਨ ਦੇ ਵਿੱਚ ਇਹਨਾਂ ਨੇ ਕੱਚ ਕੋਈ ਨਹੀਂ ਛੱਡੀ। ਬਾਦਲ ਕਿਆਂ ਦੇ ਹੱਥ ਠੋਕੇ ਬਣੇ ਹੋਏ ਨੇ ਇਹ। ਵਿੱਚ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ ਕੁਝ ਕੁ, ਤੇ ਵਿੱਚ ਹੀ ਸ਼੍ਰੋਮਣੀ ਕਮੇਟੀ ਦੇ ਇਹੋ ਜਿਹੇ ਮਸੰਦ, ਵਿੱਚ ਹੀ ਸਕੱਤਰ ਕਾਲੇ ਮੂੰਹ ਵਾਲੇ ਬੈਠੇ ਨੇ, ਬਲਾਤਕਾਰੀਆਂ ਦੀ ਜਿਹੜੇ ਹਮਾਇਤ ਕਰਦੇ ਨੇ ਤੇ ਡੀਐਸਪੀ ਤੋਂ ਕਹਿ ਕਹਿ ਕੇ ਪਰਚੇ ਪਵਾਉਂਦੇ ਆ ਨੌਜਵਾਨਾਂ ਤੇ। ਇਹ ਕਰਤੂਤਾਂ ਨੇ ਇਹਨਾਂ ਦੀਆਂ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੱਕ ਜ਼ਰੂਰ ਪਹੁੰਚਾ ਦਿਓ, ਇਹ ਬੇਨਤੀ ਆ। ਪ੍ਰਧਾਨ ਸਾਹਿਬ, ਤੁਹਾਨੂੰ ਮੈਂ ਦੁਬਾਰੇ ਫਿਰ ਕਹਿ ਕਹਿ ਰਿਹਾਗਾ, ਸ਼ਰਮ ਕਰਨੀ ਚਾਹੀਦੀ ਹੈ ਤੁਹਾਨੂੰ। ਹਜ਼ਾਰ ਵਾਰੀ ਪਹਿਲਾਂ ਸੋਚ ਕੇ ਚੀਜ਼ਾਂ ਬੋਲਣੀਆਂ ਚਾਹੀਦੀਆਂ ਨੇ। ਤੁਸੀਂ ਆਪਣੇ ਆਪ ਅਸਤੀਫਾ ਦੇ ਦਿਓ ਤੇ ਨਹੀਂ ਫਿਰ ਸਿੱਖ ਕੌਮ ਜਦੋਂ ਖੜੀ ਹੋ ਗਈ ਤੇ ਫਿਰ ਤੁਹਾਨੂੰ ਭੱਜਣ ਨੂੰ ਰਾਹ ਨਹੀਂ ਲੱਭਣੇ ਤੇ ਫਿਰ ਤੁਸੀਂ ਅਸਤੀਫਾ ਦੇਣਾਗਾ। ਸਿੱਖ ਕੌਮ ਤਾਂ ਪਹਿਲੀ ਦੁਸ਼ਮਣਾਂ ਨੇ ਘੇਰ ਛੱਡੀ ਆ ਤੇ ਬਾਕੀ ਦੁਸ਼ਮਣ ਤੁਸੀਂ ਬਣ ਗਏ। ਤੁਹਾਨੂੰ ਇਸ ਕਰਕੇ ਤਖਤਾਂ ਤੇ ਬਿਠਾਤਾ, ਤੁਹਾਨੂੰ ਇਸ ਕਰਕੇ ਜਥੇਦਾਰੀਆਂ ਮਿਲ ਗਈਆਂ, ਪ੍ਰਧਾਨਗੀਆਂ ਮਿਲ ਗਈਆਂ ਕਿ ਜਿਹੜਾ ਤੁਹਾਡੇ ਮੂੰਹ ਦੇ ਵਿੱਚ ਆਇਆ ਉਹੀ ਉਗਲ ਦਿਓ। ਇਸ ਵੀਡੀਓ ਤੇ ਆਪਣੇ ਕਮੈਂਟ ਵੀ ਜ਼ਰੂਰ ਲਿਖਣੇ। ਤੇ ਇੱਕ ਮੈਂ ਤੁਹਾਨੂੰ ਦੁਬਾਰੇ ਫਿਰ ਬੇਨਤੀ ਕਰਦਾ ਕਿ ਇਹ ਜਿਹੜੀ ਵੀਡੀਓ ਆ, ਇਹ ਉਹਨਾਂ ਦੇ ਮੈਂਬਰਾਂ ਤੱਕ ਪਹੁੰਚਾ ਦਿਓ। ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਜਿਹੜੇ ਵੀ ਤਖਤ ਤੇ ਅਹੁਦੇਦਾਰ ਬੈਠੇ ਨੇ, ਸਕੱਤਰਾਂ ਤੱਕ, ਪ੍ਰਧਾਨ ਤੱਕ ਪਹੁੰਚਦੀ ਕਰ ਦਿਓ ਕਿ ਮਾਫੀ ਮੰਗ ਲਾ ਬੰਦਾ ਬਣ ਕੇ, ਤੇ ਨਹੀਂ ਫਿਰ ਸਿੱਖ ਕੌਮ ਦਾ ਫਿਰ ਮਜਬੂਰ ਨਾ ਕਰੋ ਗਾਹਾਂ ਵਾਲੇ ਸਾਧ। ਮੈਂ ਤੁਹਾਨੂੰ ਤੁਸੀਂ ਆਪ ਹੀ ਸਮਝ ਲਓ। ਫਿਰ ਫਿਰ ਸਾਡੇ ਵਰਗੇ ਬੋਲਦੇ ਆ, ਫਿਰ ਤੁਸੀਂ ਤੁਹਾਡੇ ਮਿਰਚਾਂ ਲੜਦੀਆਂ ਨੇ ਵੀ ਕਿਉਂ ਬੋਲਦੇ ਆ ਜੀ ਇਸ ਤਰ੍ਹਾਂ ਇਹ। ਤੁਸੀਂ ਮਜਬੂਰ ਕਰਦੇ ਹੋ ਸਾਨੂੰ ਬੋਲਣ ਦੇ ਲਈ। ਇਸ ਕਰਕੇ ਕਿਉਂਕਿ ਮੈਂ ਕਹਿਣਾ ਗਾ, ਧੀ ਭੈਣ ਮਾਂ ਹਰ ਇੱਕ ਦਾ ਸਤਿਕਾਰ ਸਾਨੂੰ ਕਰਨਾ ਬਣਦਾ ਗਾ, ਚਾਹੇ ਉਹ ਦੁਸ਼ਮਣ ਦੀ ਆ, ਚਾਹੇ ਉਹ ਕਿਸੇ ਮਰਜ਼ੀ ਦੀ ਆ। ਧੀਆਂ ਭੈਣਾਂ ਸਾਰੀਆਂ ਸਤਿਕਾਰਯੋਗ ਨੇ। ਠੀਕ ਹੈ ਕਿ ਵਖਰੇਵੇਂ ਮੈਂ ਪਹਿਲਾਂ ਵੀ ਕਿਹਾ ਸੀ ਲੱਖ ਹੋ ਸਕਦੇ ਨੇ, ਪਰ ਇਸ ਤਰ੍ਹਾਂ ਕਿਸੇ ਨੂੰ ਗੰਦੀਆਂ ਗਾਲਾਂ ਕੱਢ ਕੇ ਉਹਦੀ ਸ਼ਰਮਸਾਰ ਕਰਨੀ, ਇਹ ਆਡੀਓ ਜਿਹੜੀ ਬਾਹਰਲੇ ਦੇਸ਼ਾਂ ਤੱਕ ਫੈਲ ਗਈ। ਹੁਣ ਦੱਸੋ ਜੰਗੀਰ ਕੌਰ ਦਾ ਵਿਚਾਰੀ ਦਾ ਇੱਥੇ ਕੀ ਕਸੂਰ ਆ? ਤੇ ਧੰਨਵਾਦ ਤੁਹਾਡਾ, ਤੁਸੀਂ ਪੰਜਾਬੀ ਵਿਰਸਾ ਜਿਹੜੇ ਜੁੜੇ ਹੋ, ਵੀਡੀਓ ਵੇਖਦੇ ਹੋ, ਲਾਈਕ ਵੀ ਕਰਦੇ ਹੋ, ਕਮੈਂਟ ਵੀ ਕਰਦੇ ਹੋ, ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਜਿੰਨਾ ਵੀ ਹੋ ਸਕੇ, ਤਾਂ ਕਿ ਪ੍ਰਧਾਨ ਦੇ ਕੰਨਾਂ ਤੱਕ ਆਵਾਜ਼ ਪਹੁੰਚਾ ਦਿਓ। ਜੇਕਰ ਅਸਤੀਫਾ ਨਹੀਂ ਦਿੰਦਾ ਪ੍ਰਧਾਨ ਤਾਂ ਫਿਰ ਆਪਾਂ ਅਗਲੀ ਵੀਡੀਓ ਲੈ ਕੇ ਆਵਾਂਗੇ, ਤਾਂ ਫਿਰ ਅਸੀਂ ਖੋਲਾਂਗੇ ਇਹਨਾਂ ਦੇ ਪਰਦੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।